ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਆਪਣੇ ਸਰੀਰ ਉੱਪਰ ਕੋਈ ਨਾ ਕੋਈ ਕੱਪੜਾ ਪਾ ਕੇ ਹੀ ਇਸ਼ਨਾਨ ਕਰਨਾ ਚਾਹੀਦਾ, ਨਹੀਂ ਤਾਂ ਬਹੁਤ ਹੀ ਬੁਰਾ ਮੰਨਿਆ ਜਾਂਦਾ ਹੈ। ਨੰਬਰ 2, ਜੇਕਰ ਵੀਰਵਾਰ ਵਾਲੇ ਦਿਨ ਔਰਤਾਂ ਆਪਣੀ ਧੁੰਨੀ, ਜੀਭ ਅਤੇ ਮੱਥੇ ਉੱਪਰ ਕੇਸਰ ਦਾ ਤਿਲਕ ਲਗਾ ਲੈਣ ਤਾਂ ਇਸ ਨਾਲ ਉਹਨਾਂ ਕੋਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ। ਇਸ ਦੇ ਨਾਲ ਹੀ ਇਸ ਦਿਨ ਆਪਣੇ ਕੋਲ ਪੀਲੇ ਰੰਗ ਦਾ ਕੱਪੜਾ ਵੀ ਜ਼ਰੂਰ ਰੱਖੋ। ਨੰਬਰ 3, ਜੇਕਰ ਤੁਸੀਂ ਮਟਰਾਂ ਨੂੰ ਆਸਾਨੀ ਨਾਲ ਕੱਢਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕੁਝ ਸਮਾਂ ਗਰਮ ਪਾਣੀ ਵਿੱਚ ਪਾ ਕੇ ਢੱਕ ਕੇ ਰੱਖ ਦਿਓ ਤੇ ਕੁਝ ਸਮੇਂ ਬਾਅਦ ਉਹਨਾਂ ਨੂੰ ਪਾਣੀ ਵਿੱਚੋਂ ਕੱਢ ਕੇ ਪਿੱਛੋਂ ਪ੍ਰੈਸ ਕਰੋ, ਆਸਾਨੀ ਨਾਲ ਦਾਣੇ ਨਿਕਲ ਜਾਣਗੇ। ਨੰਬਰ 4, ਜਿਨ੍ਹਾਂ ਦੇ ਜੋੜਾਂ ਵਿੱਚ ਜ਼ਿਆਦਾ ਦਰਦ ਰਹਿੰਦਾ ਹੈ, ਜੇਕਰ ਉਹ ਮੰਗਲਵਾਰ ਵਾਲੇ ਦਿਨ ਆਪਣੇ ਹੱਥ ਦੀ ਸਭ ਤੋਂ ਛੋਟੀ ਉਂਗਲ ਵਿੱਚ ਚਾਂਦੀ ਦੀ ਅੰਗੂਠੀ ਪਾ ਲੈਣ ਤਾਂ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 5, ਜੇਕਰ ਤੁਸੀਂ ਉਬਲੇ ਹੋਏ ਆਲੂਆਂ ਨੂੰ ਜਲਦੀ ਨਾਲ ਛਿੱਲਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਅੱਧ ਵਿੱਚ ਕੱਟ ਕਰ ਲਓ, ਫਿਰ ਗੁਲਗੁਲੇ ਤਲਣ ਵਾਲੀ ਝਰਨੀ ਵਿੱਚ ਪਾ ਕੇ ਪ੍ਰੈਸ ਕਰ ਦਿਓ। ਇਸ ਤਰ੍ਹਾਂ ਉਹ ਆਸਾਨੀ ਨਾਲ ਛਿੱਲੇ ਜਾਣਗੇ। ਨੰਬਰ 6, ਜੇਕਰ ਤੁਸੀਂ ਕੱਪੜਿਆਂ ਉੱਪਰ ਲਗਾਉਣ ਵਾਲੀਆਂ ਨਚਕੁੰਡੀਆਂ ਨੂੰ ਕੁੱਕਰ ਦੀ ਰਬੜ ਵਿੱਚ ਟੰਗ ਦਿਓ ਤਾਂ ਇਸ ਨਾਲ ਤੁਸੀਂ ਆਸਾਨੀ ਨਾਲ ਤੇ ਜਲਦੀ ਨਾਲ ਕੱਪੜਿਆਂ ਉੱਪਰ ਨਚਕੁੰਡੀਆਂ ਲਗਾ ਸਕਦੇ ਹੋ। ਇਹਨਾਂ ਨੂੰ ਤੁਸੀਂ ਕਿਸੇ ਵੀ ਜਗ੍ਹਾ ਤੇ ਟੰਗ ਸਕਦੇ ਹੋ। ਨੰਬਰ 7, ਜੇਕਰ ਤੁਹਾਡੇ ਹੱਥਾਂ ਵਿੱਚ ਕੋਈ ਗੰਦੀ ਸਮੈਲ ਨਾ ਜਾ ਰਹੀ ਹੋਵੇ ਤਾਂ ਤੁਸੀਂ ਇਮਲੀ ਵਾਲੇ ਪਾਣੀ ਨਾਲ ਆਪਣੇ ਹੱਥਾਂ ਨੂੰ ਧੋ ਲਓ, ਇਸ ਨਾਲ ਸਾਰੀ ਗੰਦੀ ਸਮੈਲ ਖਤਮ ਹੋ ਜਾਵੇਗੀ। ਨੰਬਰ 8, ਜਦੋਂ ਵੀ ਤੁਸੀਂ ਸਰਦੀਆਂ ਵਾਲੇ ਕੱਪੜੇ ਧੋਂਦੇ ਹੋ ਤਾਂ ਹਮੇਸ਼ਾ ਨਰਮ ਸਰਫ ਦੀ ਹੀ ਵਰਤੋਂ ਕਰੋ। ਜੇਕਰ ਤੁਸੀਂ ਜ਼ਿਆਦਾ ਸਖਤ ਸਰਫ ਵਰਤਦੇ ਹੋ ਤਾਂ ਇਸ ਨਾਲ ਤੁਹਾਡੇ ਕੱਪੜੇ ਖਰਾਬ ਹੋ ਸਕਦੇ ਹਨ। ਨੰਬਰ 9, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਲਗਾਉਂਦੇ ਹੋ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਨਾਰੀਅਲ ਦਾ ਜਾਂ ਬਦਾਮ ਦਾ ਤੇਲ ਲਗਾ ਲਓ। ਇਸ ਨਾਲ ਕਰੀਮ ਲਗਾਉਣ ਤੋਂ ਬਾਅਦ ਬਹੁਤ ਚਮਕ ਆਵੇਗੀ। ਨੰਬਰ 10, ਜਦੋਂ ਵੀ ਤੁਸੀਂ ਸੰਤਰਾ ਛਿੱਲਦੇ ਹੋ ਤਾਂ ਕਈ ਵਾਰ ਛਿੱਲਣ ਸਮੇਂ ਉਸ ਦਾ ਰਸ ਨਿਕਲ ਜਾਂਦਾ ਹੈ, ਇਸ ਲਈ ਸੰਤਰੇ ਦੇ ਅੱਧ ਵਿੱਚ ਚਾਕੂ ਨਾਲ ਕੱਟ ਕਰ ਲਓ, ਫਿਰ ਚਮਚ ਪਾ ਕੇ ਛਿਲਕਾ ਚੁੱਕ ਲਓ, ਆਸਾਨੀ ਨਾਲ ਉਤਰ ਜਾਵੇਗਾ। ਨੰਬਰ 11, ਜਦੋਂ ਵੀ ਤੁਸੀਂ ਮੈਗੀ ਬਣਾਉਂਦੇ ਹੋ ਤਾਂ ਉਸ ਨੂੰ ਤੜਕਾ ਹਮੇਸ਼ਾ ਘਿਓ ਦਾ ਹੀ ਲਗਾਓ ਤੇ ਮਸਾਲਾ ਅਖੀਰ ਵਿੱਚ ਪਾਓ। ਇਸ ਨਾਲ ਮੈਗੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 12, ਜਦੋਂ ਵੀ ਤੁਸੀਂ ਮੱਕੀ ਦੀ ਰੋਟੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਗਰਮ ਪਾਣੀ ਹੀ ਵਰਤੋ। ਇਸ ਨਾਲ ਰੋਟੀ ਜ਼ਿਆਦਾ ਨਰਮ ਤੇ ਸਵਾਦ ਬਣਦੀ ਹੈ। ਨੰਬਰ 13, ਜਦੋਂ ਵੀ ਤੁਸੀਂ ਆਪਣੀਆਂ ਅੱਖਾਂ ਵਿੱਚ ਕੱਜਲ ਪਾਉਂਦੇ ਹੋ ਤਾਂ ਉਸ ਸਮੇਂ ਅੱਖਾਂ ਤੁਰੰਤ ਚਮਕਾ ਲਓ। ਇਸ ਨਾਲ ਇੱਕ ਤਾਂ ਅੱਖਾਂ ਦੀ ਰੌਸ਼ਨੀ ਵਧੇਗੀ, ਦੂਸਰਾ ਪਲਕਾਂ ਕੋਲ ਵੀ ਕੱਜਲ ਦੀ ਸ਼ਾਈਨ ਆਵੇਗੀ। ਨੰਬਰ 14, ਜਦੋਂ ਵੀ ਤੁਸੀਂ ਕੋਈ ਵੀ ਨੇਲ ਪੇਂਟ ਲਗਾਉਂਦੇ ਹੋ ਤਾਂ ਪਹਿਲਾਂ ਆਪਣੇ ਨਹੁੰਆਂ ਉੱਪਰ ਟਰਾਂਸਪੇਰੈਂਟ ਨੇਲ ਪੇਂਟ ਜ਼ਰੂਰ ਲਗਾਓ। ਇਸ ਨਾਲ ਨੇਲ ਪੇਂਟ ਲਗਾਈ ਹੋਈ ਬਹੁਤ ਹੀ ਸੋਹਣੀ ਲੱਗਦੀ ਹੈ, ਜਿਸ ਨਾਲ ਨਹੁੰਆਂ ਉੱਪਰ ਚਮਕ ਆਉਂਦੀ ਹੈ। ਨੰਬਰ 15, ਜਦੋਂ ਵੀ ਤੁਸੀਂ ਸਿਲਾਈ ਲਈ ਕੱਪੜੇ ਕੱਟਣੇ ਸ਼ੁਰੂ ਕਰਦੇ ਹੋ ਤਾਂ ਪਹਿਲਾਂ ਉਹਨਾਂ ਨੂੰ ਪਹਿਲਾਂ ਆਪਣਾ ਹੀ ਪੈੜਾ ਦੇਵੋ। ਇਸ ਨਾਲ ਜਲਦੀ ਨਾਲ ਤਿਆਰ ਹੋ ਜਾਣਗੇ ਤੇ ਕਿਸੇ ਦੀ ਨਜ਼ਰ ਵੀ ਨਹੀਂ ਲੱਗੇਗੀ। ਨੰਬਰ 16, ਕਈ ਵਾਰ ਜਦੋਂ ਅਸੀਂ ਕੋਈ ਸਰਦੀ ਵਿੱਚ ਕੰਮ ਕਰਦੇ ਹਾਂ ਤਾਂ ਸਾਡੇ ਹੱਥ ਪਾਣੀ ਕਾਰਨ ਫਟ ਜਾਂਦੇ ਨੇ। ਜੇਕਰ ਤੁਸੀਂ ਇਹਨਾਂ ਉੱਪਰ ਦੁੱਧ ਦੀ ਮਲਾਈ ਲਗਾ ਲਓ ਤਾਂ ਉਹ ਬਹੁਤ ਨਰਮ ਹੋਣਗੇ ਤੇ ਨਾਲ ਹੀ ਮੁਲਾਇਮ ਵੀ ਹੋ ਜਾਣਗੇ। ਨੰਬਰ 17, ਜਦੋਂ ਵੀ ਤੁਸੀਂ ਆਪਣੇ ਦੰਦਾਂ ਨੂੰ ਬੁਰਸ਼ ਕਰਦੇ ਹੋ ਤਾਂ ਕਦੇ-ਕਦੇ ਬੁਰਸ਼ ਉੱਪਰ ਕੋਲਗੇਟ ਦੇ ਉੱਪਰ ਹਲਕਾ ਨਮਕ ਪਾ ਲਿਆ ਕਰੋ। ਇਸ ਨਾਲ ਦੰਦ ਦੁੱਧ ਦੀ ਤਰ੍ਹਾਂ ਚਿੱਟੇ ਨਿਕਲ ਜਾਂਦੇ ਹਨ। ਨੰਬਰ 18, ਜਦੋਂ ਵੀ ਤੁਸੀਂ ਆਪਣੀ ਰਸੋਈ ਦੀ ਸੈਲਫ ਨੂੰ ਸਾਫ਼ ਕਰਦੇ ਹੋ ਤਾਂ ਬੇਕਿੰਗ ਸੋਡੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਸੈਲਫ ਉੱਪਰ ਮੱਖੀਆਂ ਨਹੀਂ ਬੈਠਣਗੀਆਂ ਤੇ ਸਾਰੇ ਕੀਟਾਣੂ ਵੀ ਮਰ ਜਾਣਗੇ। ਨੰਬਰ 19, ਜੇਕਰ ਤੁਸੀਂ ਸੂਟ ਨੂੰ ਜਲਦੀ ਨਾਲ ਸਿਲਾਈ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਪਹਿਲਾਂ ਸਲਵਾਰ ਨੂੰ ਹੀ ਤਿਆਰ ਕਰੋ, ਕਿਉਂਕਿ ਕਮੀਜ਼ ਜਲਦੀ ਸਿਲਾਈ ਹੋ ਜਾਂਦਾ ਹੈ।
ਨੰਬਰ 20, ਕਈ ਵਾਰ ਚਿੱਟੇ ਕੱਪੜਿਆਂ ਦੇ ਕਾਲਰ ਬਹੁਤ ਗੰਦੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਾਫ਼ ਕਰਨਾ ਬਹੁਤ ਔਖਾ ਕੰਮ ਹੈ। ਇਸ ਲਈ ਉਹਨਾਂ ਨੂੰ ਮਸ਼ੀਨ ਵਿੱਚ ਪਾਉਣ ਤੋਂ ਪਹਿਲਾਂ ਹਲਕਾ ਭਾਂਡੇ ਮਾਂਜਣ ਵਾਲਾ ਸਾਬਣ ਲਗਾ ਕੇ ਰਗੜ ਕੇ ਮਸ਼ੀਨ ਵਿੱਚ ਪਾ ਦਿਓ। ਇਸ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਵੇਗਾ। ਨੰਬਰ 21, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਕਦੇ ਵੀ ਬਿਨਾਂ ਕੋਈ ਮਿੱਠੀ ਚੀਜ਼ ਮੂੰਹ ਵਿੱਚ ਪਾਏ ਬਾਹਰ ਨਾ ਜਾਓ। ਇਹ ਤੁਹਾਡੀ ਹਰ ਯਾਤਰਾ ਨੂੰ ਸਫਲ ਕਰਨ ਦਾ ਮੁੱਖ ਕਾਰਨ ਮੰਨਿਆ ਜਾਂਦਾ ਹੈ। ਨੰਬਰ 22, ਕੱਪੜੇ ਸੁਕਾਉਣ ਵਾਲੀ ਮਸ਼ੀਨ ਵਿੱਚ ਕਦੇ ਵੀ ਪਾਣੀ ਛੱਡ ਕੇ ਕੱਪੜੇ ਨਾ ਪਾਓ। ਇਸ ਨਾਲ ਕੱਪੜਿਆਂ ਵਿੱਚੋਂ ਸਰਫ ਚੰਗੇ ਤਰੀਕੇ ਨਾਲ ਨਹੀਂ ਨਿਕਲਦੀ। ਇਸ ਲਈ ਕੱਪੜਿਆਂ ਨੂੰ ਪਹਿਲਾਂ ਸਾਫ਼ ਪਾਣੀ ਵਿੱਚ ਜ਼ਰੂਰ ਕੱਢੋ, ਫੇਰ ਹੀ ਮਸ਼ੀਨ ਵਿੱਚ ਪਾਓ। ਨੰਬਰ 23, ਜੇਕਰ ਤੁਸੀਂ ਕੱਪੜੇ ਧੋਣ ਲਈ ਸਰਫ ਐਕਸਲ ਦੀ ਵਰਤੋਂ ਕਰਦੇ ਹੋ ਤਾਂ ਇਸ ਨਾਲ ਕੱਪੜਿਆਂ ਨੂੰ ਸਾਬਣ ਘੱਟ ਲਾਉਣ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਇਹ ਸਰਫ ਕੱਪੜਿਆਂ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਦਿੰਦੀ ਹੈ। ਨੰਬਰ 24, ਭਾਂਡੇ ਮਾਂਜਣ ਲਈ ਹਮੇਸ਼ਾ ਪਤੰਜਲੀ ਦੇ ਸਾਬਣ ਦਾ ਇਸਤੇਮਾਲ ਕਰੋ। ਇਸ ਨਾਲ ਵਰਤਿਆ ਵੀ ਘੱਟ ਜਾਂਦਾ ਹੈ ਤੇ ਨਾਲ ਹੀ ਉਹ ਭਾਂਡਿਆਂ ਨੂੰ ਸਾਫ਼ ਵੀ ਚੰਗੇ ਤਰੀਕੇ ਨਾਲ ਕਰ ਦਿੰਦਾ ਹੈ। ਨੰਬਰ 25, ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਲਗਾ ਲਓ। ਤੁਹਾਡੇ ਵਾਲਾਂ ਉੱਪਰ ਬਹੁਤ ਹੀ ਚਮਕ ਆਵੇਗੀ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧੇਗੀ। ਨੰਬਰ 26, ਘਰ ਵਿੱਚ ਪੋਚਾ ਲਗਾਉਣ ਵਾਲੇ ਪਾਣੀ ਵਿੱਚ ਹਲਕੀ ਜਿਹੀ ਸਰਫ ਪਾ ਕੇ ਵੀ ਪੋਚਾ ਲਗਾ ਦਿਆ ਕਰੋ। ਇਸ ਨਾਲ ਫਰਸ਼ ਉੱਪਰ ਚਮਕ ਆਉਂਦੀ ਹੈ ਤੇ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 27, ਸਰਦੀਆਂ ਵਿੱਚ ਬੇਸਣ ਦਾ ਹਲਵਾ ਬਣਾ ਕੇ ਖਾਣ ਨਾਲ ਸਰੀਰ ਨੂੰ ਅਨੇਕਾਂ ਹੀ ਫਾਇਦੇ ਹੁੰਦੇ ਹਨ। ਇਸ ਨਾਲ ਸਰੀਰ ਨੂੰ ਗਰਮੀ ਮਿਲਦੀ ਹੈ ਤੇ ਤੁਸੀਂ ਬਿਮਾਰੀਆਂ ਤੋਂ ਦੂਰ ਰਹਿੰਦੇ ਹੋ। ਨੰਬਰ 28, ਜੇਕਰ ਤੁਹਾਡੇ ਬੱਚਿਆਂ ਦਾ ਪੜ੍ਹਾਈ ਕਰਨ ਨੂੰ ਮਨ ਨਾ ਕਰ ਰਿਹਾ ਹੋਵੇ ਤਾਂ ਉਹਨਾਂ ਨੂੰ ਕੁਝ ਸਮਾਂ ਉਹ ਖੇਡਣ ਲਈ ਦੇਵੋ ਜਿਸ ਨਾਲ ਉਹ ਖੁਸ਼ੀ ਮਹਿਸੂਸ ਕਰਨ। ਉਸ ਤੋਂ ਬਾਅਦ ਉਹਨਾਂ ਦਾ ਆਪ ਪੜ੍ਹਨ ਨੂੰ ਮਨ ਕਰੇਗਾ। ਨੰਬਰ 29, ਸਾਗ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਜ਼ਰੂਰ ਪਾ ਦਿਆ ਕਰੋ। ਇਸ ਨਾਲ ਸਾਗ ਸਵਾਦ ਵੀ ਬਣਦਾ ਤੇ ਨਾਲ ਹੀ ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਨੰਬਰ 30, ਜਦੋਂ ਤੁਸੀਂ ਕਿਸੇ ਵਿਆਹ 'ਤੇ ਜਾਣ ਸਮੇਂ ਮੇਕਅਪ ਕਰਦੇ ਹੋ ਤਾਂ ਉਸ ਸਮੇਂ ਫਾਊਂਡੇਸ਼ਨ ਵਿੱਚ ਹਲਕੀ ਜਿਹੀ ਵੈਸਲੀਨ ਮਿਲਾ ਕੇ ਚਿਹਰੇ ਉੱਪਰ ਲਗਾ ਲਓ। ਇਸ ਨਾਲ ਚਿਹਰੇ ਉੱਪਰ ਬਹੁਤ ਚਮਕ ਆਵੇਗੀ ਤੇ ਲੰਮੇ ਸਮੇਂ ਤੱਕ ਮੇਕਅਪ ਖਰਾਬ ਨਹੀਂ ਹੋਵੇਗਾ। ਨੰਬਰ 31, ਕਦੇ-ਕਦੇ ਆਪਣੇ ਚਿਹਰੇ ਉੱਪਰ ਸੰਗਤਰਿਆਂ ਦੇ ਛਿਲਕਿਆਂ ਦਾ ਪਾਊਡਰ ਗੁਲਾਬ ਜਲ ਵਿੱਚ ਮਿਕਸ ਕਰਕੇ ਲਗਾ ਲਿਆ ਕਰੋ। ਇਸ ਨਾਲ ਚਿਹਰੇ 'ਤੇ ਚਮਕ ਆਉਂਦੀ ਹੈ। ਨੰਬਰ 32, ਜਦੋਂ ਵੀ ਤੁਸੀਂ ਕੋਈ ਵੀ ਜੀਨ ਦੀ ਪੈਂਟ ਖਰੀਦਦੇ ਹੋ ਤਾਂ ਉਸ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਦਾ ਕਲਰ ਜ਼ਿਆਦਾ ਫਿੱਕਾ ਨਹੀਂ ਹੋਣਾ ਚਾਹੀਦਾ ਤੇ ਨਾਲ ਹੀ ਕੱਪੜਾ ਵੀ ਸੌਫਟ ਹੋਣਾ ਚਾਹੀਦਾ। ਇਸ ਤਰ੍ਹਾਂ ਉਹ ਕਈ ਸਾਲਾਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 33, ਜੇਕਰ ਤੁਸੀਂ ਆਪਣੀ ਜੀਨ ਦੀ ਪੈਂਟ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਪਹਿਨਣ ਤੋਂ ਬਾਅਦ ਪੁੱਠੀਆਂ ਕਰਕੇ ਪੱਖੇ ਥੱਲੇ ਸੁੱਕਣੀ ਪਾ ਦਿਓ ਜਾਂ ਫਿਰ ਕੁਝ ਸਮਾਂ ਧੁੱਪ ਵਿੱਚ ਪਾ ਦਿਓ। ਇਸ ਨਾਲ ਉਹਨਾਂ ਦੀ ਸਾਰੀ ਗੰਦੀ ਸਮੈਲ ਨਿਕਲ ਜਾਵੇਗੀ ਤੇ ਧੋਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਤੁਸੀਂ ਦੁਬਾਰਾ ਵਰਤ ਸਕਦੇ ਹੋ। ਨੰਬਰ 34, ਕਈ ਵਾਰ ਜਦੋਂ ਅਸੀਂ ਕੋਈ ਕੱਪੜਾ ਧੋਂਦੇ ਹਾਂ ਤਾਂ ਉਹ ਧੋਣ ਤੋਂ ਬਾਅਦ ਬਹੁਤ ਸਖਤ ਹੋ ਜਾਂਦਾ ਹੈ। ਅਜਿਹੇ ਤੋਂ ਬਚਣ ਲਈ ਉਹਨਾਂ ਨੂੰ ਧੋਣ ਤੋਂ ਬਾਅਦ ਪਾਣੀ ਵਿੱਚ ਥੋੜ੍ਹਾ ਜਿਹਾ ਚਿੱਟਾ ਸਿਰਕਾ ਪਾ ਕੇ ਭਿਉਂ ਕੇ ਰੱਖ, ਕੁਝ ਸਮੇਂ ਬਾਅਦ ਕੱਢ ਕੇ ਸੁਕਾ ਲਓ। ਇਸ ਨਾਲ ਉਹ ਸਖਤ ਨਹੀਂ ਹੋਵੇਗਾ, ਹਮੇਸ਼ਾ ਨਰਮ ਹੀ ਰਹੇਗਾ। ਨੰਬਰ 35, ਜੇਕਰ ਕੱਪੜਿਆਂ ਦੀ ਚਮਕ ਚਲੀ ਗਈ ਹੋਵੇ ਤਾਂ ਉਹਨਾਂ ਨੂੰ ਧੋਣ ਸਮੇਂ ਥੋੜ੍ਹਾ ਜਿਹਾ ਚਿੱਟਾ ਸਿਰਕਾ ਪਾ ਦਿਓ। ਇਸ ਨਾਲ ਉਹਨਾਂ ਦੀ ਚਮਕ ਵਾਪਸ ਆ ਜਾਵੇਗੀ। ਨੰਬਰ 36, ਜੇਕਰ ਰਸੋਈ ਵਾਲਾ ਪਾਈਪ ਜਾਮ ਹੋ ਜਾਵੇ ਤਾਂ ਪਾਣੀ ਵਿੱਚ ਚਾਹ ਪੱਤੀ, ਸਿਰਕਾ, ਮਿੱਠਾ ਸੋਡਾ ਪਾ ਕੇ ਪਾਣੀ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਓ ਤੇ ਫਿਰ ਇਸ ਨੂੰ ਪੁਣ ਕੇ ਪਾਈਪ ਵਿੱਚ ਪਾ ਦਿਓ। ਇਸ ਨਾਲ ਬਿਲਕੁਲ ਸਾਫ਼ ਹੋ ਜਾਵੇਗਾ ਤੇ ਖੁੱਲ੍ਹ ਜਾਵੇਗਾ। ਨੰਬਰ 37, ਜਿਹੜੇ ਲੋਕ ਜ਼ਿਆਦਾ ਅਖਬਾਰ ਵਿੱਚ ਖਾਣਾ ਲਪੇਟ ਕੇ ਖਾਂਦੇ ਹਨ, ਉਹ ਬਿਮਾਰੀਆਂ ਦੇ ਹੱਦ ਤੋਂ ਜ਼ਿਆਦਾ ਸ਼ਿਕਾਰ ਹੁੰਦੇ ਹਨ।
ਨੰਬਰ 38, ਕਿਸੇ ਵੀ ਕੱਪੜੇ ਨੂੰ ਪ੍ਰੈਸ ਕਰਨ ਸਮੇਂ ਉਸ ਉੱਪਰ ਅਖਬਾਰ ਜ਼ਰੂਰ ਵਿਛਾਇਆ ਕਰੋ। ਇਸ ਨਾਲ ਕੱਪੜੇ ਦੀ ਕਦੇ ਵੀ ਚਮਕ ਖਰਾਬ ਨਹੀਂ ਹੋਵੇਗੀ ਤੇ ਉਹ ਸਾਲੋਂ ਸਾਲ ਤੱਕ ਚੱਲੇਗਾ। ਨੰਬਰ 39, ਜਦੋਂ ਵੀ ਤੁਸੀਂ ਮਹਿੰਗੇ ਕੱਪੜਿਆਂ ਨੂੰ ਪ੍ਰੈਸ ਕਰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਉਲਟਾ ਕਰਕੇ ਹੀ ਪ੍ਰੈਸ ਕਰੋ। ਇਸ ਨਾਲ ਕੱਪੜੇ ਖਰਾਬ ਨਹੀਂ ਹੁੰਦੇ ਤੇ ਚਮਕ ਬਰਕਰਾਰ ਰਹਿੰਦੀ ਹੈ। ਨੰਬਰ 40, ਕੱਪੜੇ ਧੋਣ ਸਮੇਂ ਕਦੇ ਵੀ ਇਹ ਗਲਤੀ ਨਾ ਕਰੋ। ਜਦੋਂ ਵੀ ਤੁਸੀਂ ਕੱਪੜੇ ਧੋਂਦੇ ਹੋ ਤਾਂ ਕਦੇ ਵੀ ਇਕੱਠੇ ਕੱਪੜੇ ਨਾ ਪਾਓ। ਡਾਰਕ ਤੇ ਲਾਈਟ ਕਲਰ ਦੇ ਕੱਪੜਿਆਂ ਨੂੰ ਹਮੇਸ਼ਾ ਅਲੱਗ-ਅਲੱਗ ਹੀ ਧੋਵੋ। ਇਸ ਨਾਲ ਉਹ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਕਿਸੇ ਵੀ ਕੱਪੜੇ ਨੂੰ ਕਿਸੇ ਇੱਕ ਦੂਜੇ ਦਾ ਰੰਗ ਨਹੀਂ ਚੜ੍ਹੇਗਾ। ਨੰਬਰ 41, ਲਸਣ ਨੂੰ ਛਿੱਲਣ ਸਮੇਂ ਹਮੇਸ਼ਾ ਚਾਕੂ ਦਾ ਇਸਤੇਮਾਲ ਕਰੋ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਨਹੁੰਆਂ ਨਾਲ ਛਿੱਲਦੇ ਹਾਂ ਤਾਂ ਸਾਡੇ ਨਹੁੰਆਂ ਵਿੱਚ ਦਰਦ ਦੀ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਨੰਬਰ 42, ਜਦੋਂ ਵੀ ਤੁਸੀਂ ਬੱਚਿਆਂ ਦੇ ਕੱਪੜੇ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਈਜ਼ੀ ਵਿੱਚ ਹੀ ਧੋਵੋ। ਇਸ ਨਾਲ ਉਹਨਾਂ ਦੇ ਕੱਪੜੇ ਚੰਗੇ ਤਰੀਕੇ ਨਾਲ ਸਾਫ਼ ਹੋ ਜਾਂਦੇ ਨੇ ਤੇ ਖਰਾਬ ਵੀ ਨਹੀਂ ਹੁੰਦੇ। ਨੰਬਰ 43, ਜੇਕਰ ਕੋਈ ਕੱਪੜਾ ਸੁੱਕ ਨਾ ਰਿਹਾ ਹੋਵੇ ਤਾਂ ਰਾਤ ਨੂੰ ਉਸਨੂੰ ਆਪਣੇ ਸਿਰਹਾਣੇ ਰੱਖ ਕੇ ਸੌਂ ਜਾਓ। ਇਸ ਨਾਲ ਉਹ ਸਵੇਰੇ ਤੱਕ ਸੁੱਕ ਜਾਵੇਗਾ। ਨੰਬਰ 44, ਜਦੋਂ ਵੀ ਤੁਸੀਂ ਨਮਕੀਨ ਵਾਲੇ ਮਟਰ ਬਣਾਉਂਦੇ ਹੋ ਤਾਂ ਉਸਦੇ ਆਟੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਉਹ ਸਵਾਦ ਤੇ ਨਰਮ ਬਣਨਗੇ। ਨੰਬਰ 45, ਜਦੋਂ ਵੀ ਤੁਸੀਂ ਛੋਲਿਆਂ ਦੀ ਕਿਸੇ ਵੀ ਦਾਲ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਜੀਰੇ ਤੇ ਖੜੇ ਮਸਾਲੇ ਦਾ ਹੀ ਤੜਕਾ ਲਗਾਓ। ਇਸ ਨਾਲ ਵਧੇਰੇ ਸਵਾਦ ਤੇ ਵਧੀਆ ਬਣਦੇ ਹਨ। ਨੰਬਰ 46, ਕੱਦੂ ਦੀ ਸਬਜ਼ੀ ਨੂੰ ਮੇਥੀ ਦਾਣੇ ਦਾ ਤੜਕਾ ਲਗਾ ਕੇ ਖਾਓ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਗਜ਼ਬ ਆਉਂਦਾ ਹੈ, ਜਿਸ ਨੂੰ ਵਾਰ-ਵਾਰ ਖਾਣ ਨੂੰ ਮਨ ਕਰਦਾ ਹੈ। ਨੰਬਰ 47, ਜੇਕਰ ਤੁਸੀਂ ਕੱਪੜਿਆਂ ਨੂੰ ਰਾਤ ਦੇ ਸਮੇਂ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਛੱਤ ਦੇ ਥੱਲੇ ਹੀ ਪਾਓ, ਕਦੇ ਵੀ ਬਾਹਰ ਨਾ ਪਾਓ, ਕਿਉਂਕਿ ਰਾਤ ਨੂੰ ਬਾਹਰ ਪਏ ਕੱਪੜਿਆਂ ਨੂੰ ਕੀਟਾਣੂ ਲੱਗ ਜਾਂਦੇ ਹਨ। ਨੰਬਰ 48, ਜੇਕਰ ਤੁਹਾਡੇ ਕਿਸੇ ਵੀ ਬਰਤਨ ਦੀ ਚਮਕ ਖਰਾਬ ਹੋ ਗਈ ਹੋਵੇ ਤਾਂ ਉਸ ਵਿੱਚ ਨਿੰਬੂ ਤੇ ਬੇਕਿੰਗ ਸੋਡਾ ਪਾ ਕੇ ਰਗੜ ਦਿਓ। ਇਸ ਨਾਲ ਬਰਤਨ ਦੀ ਚਮਕ ਵਾਪਸ ਆ ਜਾਵੇਗੀ। ਨੰਬਰ 49, ਜਿਹੜੀਆਂ ਔਰਤਾਂ ਆਪਣੇ ਨਹੁੰਆਂ ਨੂੰ ਜ਼ਿਆਦਾ ਵਧਾਉਣ ਦੀ ਸ਼ੌਕੀਨ ਹੁੰਦੀਆਂ ਨੇ, ਉਹਨਾਂ ਨੂੰ ਬਿਮਾਰੀਆਂ ਬਹੁਤ ਜਲਦੀ ਘੇਰ ਲੈਂਦੀਆਂ ਨੇ, ਕਿਉਂਕਿ ਸਾਰਿਆਂ ਨਾਲੋਂ ਗੰਦਗੀ ਇਹਨਾਂ ਵਿੱਚ ਪੈਂਦੀ ਹੈ। ਨੰਬਰ 50, ਕਦੇ ਵੀ ਸ਼ਾਮ ਦੇ ਸਮੇਂ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਨਾ ਕੱਢਿਆ ਕਰੋ, ਕਿਉਂਕਿ ਰਾਤ ਨੂੰ ਬਾਹਰ ਗਿਆ ਬੱਚਾ ਸਭ ਤੋਂ ਜ਼ਿਆਦਾ ਰੋਂਦਾ, ਇਸ ਲਈ ਛੋਟੇ ਬੱਚਿਆਂ ਨੂੰ ਬਾਹਰ ਕੱਢਣ ਤੋਂ ਪਰਹੇਜ਼ ਕਰੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।